ਜੋ ਪਹਿਲੇ ਦਿਨ ਤੁਸੀਂ ਸੁਣਿਆ ਕਿ ਮਰਨ ਵਰਤ ਤੇ ਬਹਿਣਾ, ਜਦੋਂ ਪ੍ਰਾਪਰਟੀਆਂ ਜਿਹੜਾ ਨਾਂ ਲਵਾ ਰਹੇ ਸੀ, ਅਸੀਂ ਵੀ ਫੋਨ ਤੇ ਗੱਲ ਕੀਤੀ ਤੇ ਉਦੋਂ
ਹਾਂਜੀ, ਬੜਾ ਹਾਂ ਨਾਲ ਹੋਏ ਬੜਾ ਸਾਡਾ ਉਦਣ ਮਨ ਨੂੰ ਬਹੁਤ ਪਰੇਸ਼ਾਨੀ ਹੋਈ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਅੱਜ ਨਾਲੋਂ ਬਾਹਲੀ ਹੋਈ।
ਰੋਕਿਆ ਸੀ ਤੁਸੀਂ ਉਦੋਂ?
ਰੁਕਦੇ ਨਹੀਂ ਇਹ, ਰੁਕਦੇ ਨਹੀਂ ਇਹ। ਇਹਨਾਂ ਨੇ ਸਾਨੂੰ ਸਹੁੰ ਪਵਾਈ ਹੋਈ ਹੈ ਵੀ ਮੈਨੂੰ ਰੋਕਣਾ ਨਹੀਂ ਜਿਹੜਾ ਮੈਂ ਕੰਮ ਕਰਨਾ।
ਅੱਛਾ, ਸਮਝਾਇਆ ਉਹਨਾਂ ਨੂੰ ਉਹਨੇ ਕਿ ਰਹਿਣ ਦਿਓ ਕਿਉਂਕਿ ਉਮਰ।
ਹਾਂ, ਬੋਲੀ ਸੀ, ਬੋਲਿਆ ਵੀ ਸੀ, ਤੁਸੀਂ ਸੁਣਿਆ ਵੀ ਹੋਊਗਾ। ਉਹਨੇ ਕਿਹਾ ਮੈਂ ਭੂਆ ਜੀ ਹੋਰੀਆਂ ਨੂੰ ਸੱਦਦੀ ਹਾਂ ਡੈਡੀ ਤੂੰ ਇਹ ਕੰਮ ਵੱਡਾ ਸਮਰਥਨ ਵੱਡਾ ਕੰਮ ਵੱਢ ਲਿਆ।
ਹੂੰ ਹੂੰ ਹੂੰ
ਕਹਿੰਦਾ ਭੂਆ ਜੀ ਹੋਰੀਆਂ ਨੂੰ ਬੁਲਾ ਲਾ ਭਲਾ ਨਾ ਬੁਲਾ, ਪੁੱਤ ਮੈਂ ਤਾਂ ਜਿਹੜਾ ਲੈਣਾ ਸੀ, ਮੇਰੇ ਇਸ ਕੰਮ ਤੋਂ ਬਗੈਰ ਮੇਰਾ ਹੱਲ ਕੋਈ ਨਹੀਂ। ਬਸ ਇਹਨੇ ਇੱਕ ਹੀ ਸਬੂਤ ਦਵਾਇਆ ਵੀ ਮਤਲਬ ਮੈਂ ਕੋਈ ਲੀਡਰ ਬਣ ਕੇ ਸੌ ਕਿੱਲਾ ਨਹੀਂ ਬਣਾਇਆ।
ਹੂੰ
ਮੇਰੇ ਪਿਓ ਨੇ ਮੈਨੂੰ ਵੀਹ ਕਿੱਲੇ ਦਿੱਤੇ ਤੇ ਮੇਰੇ ਵੀਹ ਦੇ ਵੀਹ ਆ।
ਹੂੰ
ਮੈਂ ਘਰੋਂ ਖਰਚਾ ਕਰਿਆ ਹੋਊਗਾ, ਮੈਂ ਕਿਸੇ ਦਾ ਖਾਧਾ ਨਹੀਂ ਜਥੇਬੰਦੀ ਦਾ। ਹੁਣ ਜਾਣਾ ਸੀਗਾ ਮੈਂ ਜਾਪ ਕਰਨ, ਹੁਣ ਵੀ ਇਹ ਕਹਿੰਦੇ ਕੋਈ ਵੀ ਠਹਿਰ ਕੇ ਆਇਆ ਜੇ ਥੋੜਾ ਟਾਈਮ।
ਅੱਛਾ, ਉਹਨਾਂ ਦੇ ਸਰਾਣੇ ਜਾਪ ਕਰਦੇ ਹੁੰਦੇ?
ਹਾਂਜੀ, ਕੋਈ ਜਾਪ ਫਿਰ ਉਹ ਅੰਦਰ ਨਹੀਂ ਜਾਣ ਦਿੰਦੇ, ਫਿਰ ਮੈਂ ਬਾਹਰ ਬੈਠ ਕੇ ਕਰ ਲੈਂਦੀ ਹਾਂ। ਜੀ ਅੰਦਰ ਵੀ ਦੇ ਦਿੰਦੇ ਆ ਵੀ ਜਾਵੜੂ ਤਾਂ ਫਿਰ ਅਸੀਂ ਵੀਰ ਦੀ ਸੁੱਖ ਮੰਗਦੇ ਆ ਸਤਿਗੁਰੂ ਸੱਚੇ ਪਾਤਸ਼ਾਹ। ਮੈਂ ਇੱਧਰ ਖੰਡ ਪਾਠ ਸਾਹਿਬ ਖੁੱਲ੍ਹਿਆ, ਉੱਥੇ ਹੀ ਰੋਲ ਲਾ ਕੇ ਆਉਣੀ ਆ।
ਅੱਛਾ ਜੀ।
ਪਰਮਾਤਮਾ ਮੇਰੇ ਵੀਰ ਦੀ ਮੰਗ ਵੀ ਮੰਨੀ ਜਾਵੇ, ਇਹਦੀ ਜ਼ਿੰਦਗੀ ਵੀ ਬਖਸ਼ੀ ਜਾਵੇ ਤੇ ਅਸੀਂ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਈਏ।
ਹੂੰ ਜਦੋਂ ਤੁਸੀਂ ਪਾਠ ਕਰਦੇ ਰਹਿੰਦੇ ਹੋ ਫਿਰ ਗੱਲਾਂ ਬਾਤਾਂ ਕਰਦੇ ਹੋ ਜਾਂ ਉਹ ਬਸ ਪਾਠ ਸੁਣਦੇ ਰਹਿੰਦੇ?
ਨਹੀਂ, ਬਸ ਪਾਠ ਸੁਣਦੇ ਵੀਰਾਂ ਨਾਲ ਦਾ ਜੰਮਿਆ ਕਿਹੜਾ ਵਾਰ-ਵਾਰ ਮਿਲਣਾ ਆਪਾਂ,
ਹੂੰ ਇੱਕੋ ਜਨਮ ਹੋਣਾ।
ਤੇ ਇੱਕੋ ਜਨਮ ਇਕੱਠੇ ਖੇਡੇ ਆ, ਇਕੱਠੇ ਪਲੇ ਆ, ਇਕੱਠੇ ਪੜ੍ਹੇ ਆ, ਇਕੱਠੇ ਮਾਂ ਦੀ ਗੋਦ ਚ ਰਹੇ ਹਾਂ।
ਅੱਛਾ ਵੀ ਜਦੋਂ ਉਹ ਪੂਰਾ ਦਿਨ ਸੀਗਾ ਜਦੋਂ ਤੁਸੀਂ ਵਸੀਅਤ ਵਗੈਰਾ ਸਾਰਾ ਕੁਝ ਨਾ ਕਰਾਉਣਾ ਸੀ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਸਾਰਾ ਡੱਲੇ ਉਹਨਾਂ ਨੇ ਕਿ ਸਵੇਰੇ ਹੀ ਦੱਸਿਆ?
ਨਹੀਂ ਨਹੀਂ ਨਾ, ਸਾਨੂੰ ਤਾਂ ਜਦੋਂ ਉਹਨੇ ਨੈੱਟ ਤੇ ਪਾਏ ਉਦੋਂ ਪਤਾ ਲੱਗਿਆ।
ਗੱਲਾਂ ਬਾਤਾਂ ਹੁੰਦੀਆਂ, ਪੰਜ ਸੱਤ ਮਿੰਟ ਬੋਲਦੇ ਨੇ ਹਾਲ ਚਾਲ?
ਬਸ ਥੋੜੀ ਜਿਹੀ ਥੋੜੀ ਜਿਹੀ ਗੱਲ ਕਰਦੇ ਆ, ਥੋੜੀ ਜਿਹੀ ਕਿ ਪੁੱਛਣਗੇ ਮੈਨੂੰ ਵੀ ਤੂੰ ਖਾਣਾ ਖਾ ਲਿਆ।
ਹੂੰ ਹੂੰ
ਮੈਂ ਭਲਾ ਨਾ ਖਾਧਾ ਹੋਵੇ, ਮੈਂ ਤਾਂ ਵੀ ਕਹਿ ਦਿੰਦੀ ਮੈਂ ਖਾਧਾ। ਵੀ ਹਰ ਇੱਕ ਬੰਦਾ ਹੈ ਇਹ ਗੱਲ ਕਹਿੰਦਾ ਵੀ ਆਗੂ ਆਪ ਪਿੱਛੇ ਹੋ ਜਾਂਦੇ ਆ ਤੇ ਲੋਕਾਂ ਦੇ ਪੁੱਤ ਅੱਗੇ ਕਰਕੇ ਮਰਾ ਦਿੰਦੇ ਆ।
ਹੂੰ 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 ਲੋਕ ਬਹੁਤ ਬੋਲਦੇ ਨੇ।
ਕਹਿੰਦੇ ਆ ਕਿ ਨਹੀਂ ਕਹਿੰਦੇ? ਕਹਿੰਦੇ ਆ, ਕਹਿੰਦੇ ਆ ਇਹ ਗੱਲ।
ਹੂੰ
ਤੇ ਪਰ ਇਹ ਕਹਿੰਦਾ ਵੀ ਮੈਂ ਕਿਸੇ ਦੇ ਪੁੱਤ ਨਹੀਂ ਮਰਾਉਣੇ, ਮੈਂ ਆਪ ਮਰ ਸਕਦਾ।
JagjitSinghDallewal ਹੋਣਾ ਨੂੰ ਅੱਜ ਵੀਹਵਾਂ ਦਿਨ ਹੋ ਗਿਆ ਹੈ ਮਰਨ ਵਰਤ ਤੇ ਬੈਠਿਆਂ ਨੂੰ। ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਲੋਕ ਆ ਕੇ ਮਿਲ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣ ਰਹੇ ਨੇ ਔਰ ਸਿਹਤ ਜਿਹੜੀ ਹੈ ਉਸ ਦੀ ਚਿੰਤਾ ਵੀ ਕਰ ਰਹੇ ਨੇ, ਕਿਉਂਕਿ ਸਰਕਾਰਾਂ ਕਹਿ ਚੁੱਕੀਆਂ, ਸੁਪਰੀਮ ਕੋਰਟ ਵੀ ਉਹਨਾਂ ਦੀ ਸਿਹਤ ਬਾਰੇ ਬੋਲ ਚੁੱਕੀ ਹੈ, ਪਰ ਅਜੇ ਤੱਕ ਜਿਹੜਾ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਬੈਠੇ ਹੋਏ ਨੇ ਤੇ ਹਜੇ ਕਿਸੇ ਨੇ ਮੁਲਾਕਾਤ ਕਰਨ ਦੇ ਲਈ ਕੋਈ ਸਮਾਂ ਜਾਂ ਕੋਈ ਯੋਜਨਾ ਨਹੀਂ ਬਣਾਈ। ਤਾਂ ਸਾਡੇ ਨਾਲ ਅੱਜ Jagjit Singh Dallewal ਹੋਣਾ ਦੇ ਭੈਣ ਜੀ ਨੇ, ਜੋ ਕਿ ਵੱਡੇ ਨੇ ਉਹਨਾਂ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਵੀ ਪਹਿਲੇ ਦਿਨ ਤੋਂ ਇੱਥੇ ਟਿਕੇ ਹੋਏ ਨੇ ਔਰ ਲਗਾਤਾਰ ਦੇਖ ਸਕਦੇ ਹੋ ਤੁਸੀਂ ਹੁਣ ਵੀ ਉਹ ਨਾਮ ਸਿਮਰਨ ਜਪ ਰਹੇ ਨੇ ਆਪਣੇ ਭਰਾ ਦੀ ਸਿਹਤਯਾਬੀ ਦੇ ਲਈ, ਕਿਉਂਕਿ ਵੀਹ ਦਿਨ ਹੋਣਾ ਮਰਨ ਵਰਤ ਤੇ ਬੈਠੇ, ਉਹ ਵੀ ਭੁੱਖੇ ਭਾਣੇ ਤੇ ਇੰਨੀ ਜ਼ਿਆਦਾ ਉਮਰ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੇਬੀ, ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
Waheguru ਜੀ ਕਾ ਖਾਲਸਾ, waheguru ਜੀ ਕੀ
ਕਿਵੇਂ ਨੇ ਹੁਣ ਡੱਲੇਵਾਲ ਸਾਹਿਬ?
ਫਤਿਹ। ਡੱਲੇਵਾਲ ਸਾਹਿਬ ਦੀ ਨਾਜ਼ੁਕ ਹੀ ਹੈ ਜੀ ਸਥਿਤੀ ਤਾਂ।
ਹੂੰ
ਹੁਣ ਤੁਸੀਂ ਦੇਖੀ ਦੇਖ ਹੀ ਰਹੇ ਸਕਰੀਨ ਦੇ ਉੱਤੇ ਕੀ ਹਾਲ ਹੈ।
ਜੀ
ਤੇ ਫਿਰ ਅਸੀਂ ਤਾਂ ਆਪਦੇ ਮੋਰਚੇ 'ਚ ਡਟੇ ਹੋਏ ਹਾਂ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਉਹਦੇ ਡਟੇ।
ਹੂੰ ਤੁਸੀਂ ਪਹਿਲੇ ਦਿਨ ਤੋਂ ਬੈਠੇ ਹੋ?
ਹਾਂਜੀ।
ਕਿਉਂਕਿ ਇੱਕ ਤਾਂ ਜਿਵੇਂ ਕਿਹਾ ਕਿ ਉਮਰ ਵੀ ਬਹੁਤ ਹੋ ਗਈ ਹੈ ਹਨਾ, ਤੇ ਇਹ ਉਮਰ ਦੇ ਵਿੱਚ ਬੀ ਪੀ ਤਾਂ ਅੱਜ ਕੱਲ੍ਹ ਚੰਗੇ ਭਲੇ ਦਾ ਨਹੀਂ ਸੈੱਟ ਰਹਿੰਦਾ, ਉਹ ਤਾਂ ਫੇਰ ਉਮਰ ਦਰਾਜ ਨੇ ਤੇ ਸਾਰਾ ਦਿਨ ਤੁਰਦੇ ਫਿਰਦੇ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂ, ਚੰਗੇ ਭਲੇ ਦਾ ਨਹੀਂ ਸਿੱਟ ਰਹਿੰਦਾ ਹੁਣ। ਹਾਂ, ਉਮਰ ਦਾ ਦਰਾਜ ਸਾਰੇ ਸਾਰਾ ਦਿਨ ਕਿੰਨੀ ਉਹਨਾਂ ਦੇ ਸਿਰ ਤੇ ਉੱਤੇ ਜ਼ਿੰਮੇਵਾਰੀ ਆ, ਜ਼ਿੰਮੇਵਾਰੀ ਕਿੱਡੀ ਵੱਡੀ ਹੈ, ਤੇ ਉਸ ਜ਼ਿੰਮੇਵਾਰੀ ਨੂੰ ਨਿਭਾ ਰਿਹਾ ਬੜੀ ਆਪਦੀ ਦ੍ਰਿੜਤਾ ਨਾਲ, ਹੌਸਲੇ ਨਾਲ। ਅਸੀਂ ਵੀ ਆਪਣੇ ਵੀਰ ਨੂੰ ਹੌਸਲਾ ਹੀ ਦੇ ਰਹੇ ਹਾਂ।
ਤੁਸੀਂ ਵੱਡੇ ਹੋ ਉਹਨਾਂ ਤੋਂ?
ਹਾਂਜੀ।
ਕਿਉਂਕਿ ਪਰਿਵਾਰ ਨੂੰ ਵੀ ਫਿਕਰ ਹੈ, ਉਹਨਾਂ ਦਾ ਪੋਤਾ ਵੀ ਆ ਕੇ ਬੈਠਾ ਸੀ, ਉਹ ਵੀ ਲਗਾਤਾਰ ਕਹਿ ਰਿਹਾ, ਪਰ ਦੂਜੇ ਪਾਸੇ ਸਰਕਾਰਾਂ ਦਾ ਰਵੱਈਆ, ਇਹ ਸਾਰਾ ਕੁਝ ਤੁਸੀਂ ਕਿਵੇਂ ਦੇਖਦੇ ਹੋ ਕਿ ਮਿਲ ਵੀ ਰਹੇ ਨੇ ਆ ਕੇ ਅਫਸਰ, ਧਿਆਨ ਵੀ ਰੱਖ ਰਹੇ ਨੇ, ਦੂਜੇ ਪਾਸੇ ਕੋਈ ਹੱਲ ਵੀ ਨਹੀਂ ਕੱਢ ਰਹੇ?
ਹਾਂਜੀ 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 ਹਾਂਜੀ। ਹੂੰ, ਦੇਖ ਲਗੇ ਆ, ਕੋਈ ਹੱਲ ਵੀ ਨਹੀਂ ਕੱਢ ਰਹੇ ਵੀ। ਉਹ ਤਾਂ ਮਤਲਬ ਇੱਕ ਆਪਦੀ ਫਾਰਮੈਲਿਟੀ ਪੂਰੀ ਕਰਦੇ ਪਏ ਆ ਵੀ ਅਸੀਂ ਗਏ ਸੀ, ਅਸੀਂ ਪਤਾ ਲੈਣ ਗਏ ਸੀ। ਪਤਾ ਲੈਣ ਦਾ ਤਾਂ ਆਪਾਂ ਹੁਣ ਇੰਨੀ ਜਨਤਾ ਬੈਠੀ ਪਤਾ ਲੈਣ ਨੂੰ ਬੈਠੇ ਆ।
ਹੂੰ
ਆਪਾਂ ਨੂੰ ਤਾਂ ਹੱਲ ਕਰਨ ਵਾਲਾ ਜਿਹੜਾ ਕੋਈ ਆਪਣੇ ਨਾਲ ਗੱਲਬਾਤ ਕਰੇ, ਆਪਣੀਆਂ ਮੰਗਾਂ ਦਾ ਹੱਲ ਕੱਢੇ, ਆਪਾਂ ਨੂੰ ਤਾਂ ਉਹ ਬੰਦੇ ਨਾਲ ਮਿਲਣ ਦੀ ਜ਼ਰੂਰਤ ਹੈ। ਆਪਾਂ ਨੂੰ ਹੁਣ ਆਮ ਲੋਕਾਂ ਨਾਲ ਮਿਲਣ ਦਾ ਤਾਂ ਕੋਈ ਫਾਇਦਾ ਹੀ ਨਹੀਂਗਾ। ਹੁਣ ਇਹ ਤਾਂ ਆ ਜਾਂਦੇ ਵਿਚਾਰੇ, ਉਹ ਗੱਲਾਂ ਦੇ ਹੁੰਦੇ ਵੀ ਹੁਕਮ ਦੇ ਬੱਧੇ ਆ, ਤੇ ਵੀ ਆ ਜਾਂਦੇ ਆ ਤੇ ਆ ਕੇ ਮੁੜ ਜਾਂਦੇ ਆ ਤੇ ਆਪਦੀ ਡਿਊਟੀ ਪੂਰੀ ਕਰ ਜਾਂਦੇ ਆ।
ਹੂੰ ਹੂੰ
ਉਹਨਾਂ ਨੂੰ ਤਾਂ ਐਂ ਆ ਨਾ ਵੀ ਅਸੀਂ ਗਏ ਸੀ, ਪਤਾ ਲਿਆਏ, ਠੀਕ ਆ ਕਿਵੇਂ। ਹੁਣ ਉਹਨਾਂ ਨੂੰ ਤਾਂ ਠੀਕ ਹੀ ਲੱਗਦੇ ਹੋਣਗੇ, ਪਰ ਆਪਾਂ ਨੂੰ ਪਤਾ ਨਾ ਵੀ ਠੀਕ ਹੈ ਜਾਂ ਨਹੀਂ ਠੀਕ।
ਤੁਹਾਡੇ ਨਾਲ ਗੱਲਬਾਤ ਕਰੀ ਆ ਉਹਨਾਂ ਨੇ?
ਅੱਜ ਤਾਂ ਹਾਲੇ ਤੱਕ ਮੈਂ ਗਈ ਨਹੀਂ ਅੰਦਰ,
ਕਿਉਂ?
ਮਨਾ ਕਰਿਆ ਸੀਗਾ ਡਾਕਟਰ ਨੇ।
ਅੱਛਾ, ਉਹ ਇਨਫੈਕਸ਼ਨ ਦਾ ਵੀ ਕਹਿ ਰਹੇ ਨੇ।
ਹਾਂ, ਮੈਂ ਇਨਫੈਕਸ਼ਨ ਦਾ ਕਿਹਾ ਸੀ। ਹੁਣ ਜਾਣਾ ਸੀਗਾ ਮੈਂ ਜਾਪ ਕਰਨ, ਹੁਣ ਵੀ ਇਹ ਕਹਿੰਦੇ ਕੋਈ ਵੀ ਠਹਿਰ ਕੇ ਆਇਆ ਜੋ ਥੋੜਾ ਟਾਈਮ।
ਅੱਛਾ, ਉਹਨਾਂ ਦੇ ਸਰਾਣੇ ਜਾਪ ਕਰਦੇ ਹੁੰਦੇ
ਹਾਂਜੀ, ਕੋਈ ਜਾਪ ਕਰਦੇ ਬੈਠ ਕੇ ਚਲੋ
ਰੋਜ਼ਾਨਾ ਵੀਹ ਦਿਨ ਦੇ ਲਗਾਤਾਰ?
ਬਾਹਰ ਵੀ ਕਰਦੇ ਹਾਂ, ਅੰਦਰ ਵੀ ਕਰਦੇ ਹਾਂ।
ਅੱਛਾ।
ਫਿਰ ਉਹ ਅੰਦਰ ਨਹੀਂ ਜਾਂਦੇ ਤੇ ਫਿਰ ਮੈਂ ਬਾਹਰ ਬੈਠ ਕੇ ਕਰ ਲੈਂਦੀ ਹਾਂ। ਜੀ ਅੰਦਰ ਵੀ ਦੇ ਦਿੰਦੇ ਆ ਵੀ ਜਾਵੜੂ ਤਾਂ ਫਿਰ ਅਸੀਂ ਹੁਣ ਆਪਾਂ ਲੰਘਣਾ ਤਾਂ ਨਾ ਡਾਕਟਰਾਂ ਤੋਂ ਕਰ ਸਕਦੇ ਵੀ ਕਿਉਂ ਆਪਾਂ ਨੁਕਸਾਨ ਕਿਉਂ ਕਰਾਈਏ ਆਪਦਾ, ਹਨਾ, ਆਪਦੀ ਜਿੱਦ ਕਰਕੇ।
ਹੂੰ। ਬਿਲਕੁਲ।
ਆਪਾਂ ਤਾਂ ਫਾਇਦਾ ਲੈਣਾ ਤੇ ਆਪਾਂ ਨੂੰ ਮੰਨਣ 'ਚ ਕੋਈ ਮਨਾ ਤਾਂ ਨਹੀਂ ਗੱਲ ਵੀ।
ਹੂੰ।
ਕੋਈ ਗੱਲ ਨਹੀਂ, ਆਪਾਂ ਇੱਥੇ ਬੈਠੇ ਹਾਂ, ਵੀਰ ਦੀ ਸੁੱਖ ਮੰਗਦੇ ਹਾਂ ਸਤਿਗੁਰੂ ਸੱਚੇ ਪਾਤਸ਼ਾਹ। ਮੈਂ ਇੱਧਰ ਅਖੰਡ ਪਾਠ ਸਾਹਿਬ ਖੁੱਲ੍ਹਿਆ, ਉੱਥੇ ਹੀ ਰੌਲ ਲਾ ਕੇ ਆਉਣੀ ਆ।
ਅੱਛਾ ਜੀ।
ਹਾਂਜੀ, ਮੈਂ ਨਹੀਂ ਪਰਮਾਤਮਾ ਮੇਰੇ ਵੀਰ ਦੀ ਮੰਗ ਵੀ ਮੰਨੀ ਜਾਵੇ, ਇਹਦੀ ਜ਼ਿੰਦਗੀ ਵੀ ਬਖਸ਼ੀ ਜਾਵੇ ਤੇ ਅਸੀਂ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਈਏ।
ਹੂੰ। ਜਦੋਂ ਤੁਸੀਂ ਪਾਠ ਕਰਦੇ ਰਹਿੰਦੇ ਹੋ ਫਿਰ ਗੱਲਾਂ ਬਾਤਾਂ ਕਰਦੇ ਹੋ ਜਾਂ ਉਹ ਬਸ ਪਾਠ ਸੁਣਦੇ ਰਹਿੰਦੇ ਹੋ?
ਨਹੀਂ, ਬਸ ਪਾਠ ਸੁਣਦੇ। ਜਦੋਂ ਮੈਂ ਪਾਠ ਕਰਦੀ ਹਾਂ ਸੁੱਤੇ ਹੁੰਦੇ ਆ, ਸੌ ਜਾਂਦੇ ਆ।
ਹੂੰ ਹੂੰ।
ਪਾਠ ਨਾਲ ਸ਼ਾਂਤੀ ਆਉਂਦੀ ਹੈ ਮਨ ਨੂੰ।
ਬਚਪਨ ਦੇ ਵਿੱਚ ਤੁਸੀਂ ਇਕੱਠੇ ਜਦੋਂ ਪਰਿਵਾਰ ਸਾਰਾ ਰਿਹਾ ਤੇ ਉਸ ਤੋਂ ਬਾਅਦ ਹੁਣ ਇੰਨਾ ਜ਼ਿਆਦਾ ਸੰਘਰਸ਼ ਲਗਾਤਾਰ, ਕਦੋਂ ਦੇ ਮੋਰਚਾ ਪਹਿਲਾਂ ਵੀ ਲਾਇਆ ਸੀ, ਹੁਣ ਵੀ ਦਸ ਮਹੀਨੇ ਹੋ ਗਏ ਨੇ ਬੈਠਿਆਂ ਨੂੰ, ਤਾਂ ਹਾਲਤ ਦੇਖ ਕੇ ਅਹ, ਭਾਵੁਕ ਤਾਂ ਹੋ ਜਾਂਦਾ ਬੰਦਾ।
ਹਾਂਜੀ, ਹਾਂ, ਭਾਵੁਕ ਤਾਂ ਹੋ ਹੀ ਜਾਈਦਾ ਜੀ, ਹੋਈਦਾ। ਫਿਰ ਉਹ ਸਾਨੂੰ ਗੁੱਸੇ ਹੁੰਦਾ, ਕਹਿੰਦਾ ਭਾਵੁਕ ਨਹੀਂ ਹੋਣਾ। ਫਿਰ ਮਨ ਨੂੰ ਬੜਾ ਕੰਟਰੋਲ ਚ ਕਰ ਰੱਖੀਦਾ, ਵੇਖੀਦਾ ਵੀ ਫਿਰ ਇਹਦੀ ਵੀ ਮੰਨਣੀ ਜ਼ਰੂਰੀ ਆ।
ਰੋਣਾ ਨਹੀਂ।
ਭਾਵੁਕ ਤਾਂ ਹੋਈਦਾ, ਕਿਉਂ ਵੀਰ ਨਾਲ ਦਾ ਜੰਮਿਆ, ਕਿਹੜਾ ਵਾਰ-ਵਾਰ ਮਿਲਣਾ ਆਪਾਂ,
ਹੂੰ। ਇੱਕੋ ਜਨਮ ਹੋਣਾ,
ਤੇ ਇੱਕੋ ਜਨਮ, ਇਕੱਠੇ ਖੇਡੇ ਆ, ਇਕੱਠੇ ਪਲੇ ਆ, ਇਕੱਠੇ ਪੜ੍ਹੇ ਆ, ਇਕੱਠੇ ਮਾਂ ਦੀ ਗੋਦ ਚ ਰਹੇ ਹਾਂ,
ਕਿਉਂਕਿ ਵੱਡੀ ਭੈਣ ਤਾਂ ਵੈਸੇ ਵੀ ਮਾਵਾਂ ਦੇ ਬਰਾਬਰ ਹੁੰਦੀ ਹੈ, ਭਰਾਵਾਂ ਨੂੰ ਤਾਂ ਪਾਲਦੀਆਂ ਹੀ ਭੈਣਾਂ ਨੇ ਮਾਵਾਂ ਤੋਂ ਬਾਅਦ।
ਬਰਾਬਰ ਹੁੰਦੀ ਹੈ। ਹਾਂਜੀ ਹਾਂਜੀ,
ਤੇ ਅੱਜ ਇਹ ਹਾਲਤ ਦੇਖ ਕੇ ਇੱਕ ਪਾਸੇ ਗਿਆਰਾਂ ਬਾਰਾਂ ਕਿੱਲੋ ਵਜਨ ਘਟ ਗਿਆ।
ਹਾਂ, ਵਜਨ weight ਵੀ ਗਿਆਰਾਂ ਬਾਰਾਂ ਕਿੱਲੋ ਘਟ ਗਿਆ। ਉਮਰ ਵੀ ਦੇਖੋ ਕਿੰਨੀ, ਚੌਂਹਠ ਸਾਲ ਦੀ ਉਮਰ ਅੱਜ ਵੇਤੀ।
ਹੂੰ। ਦੇਖ ਕੇ ਇਹ ਤਾਂ ਹੁੰਦਾ ਹੋਣਾ ਕਿ ਮਤਲਬ ਕਿ ਇੱਥੇ ਬੈਠੇ ਆ, ਕਿਤੇ ਇੱਕ ਪਾਸੇ ਸਾਰਾ ਦਿਨ ਮਿਹਨਤ ਖੇਤਾਂ 'ਚ ਵੀ ਕਰਦੇ ਆ।
ਬਹੁਤ, ਹਾਂ, ਬਹੁਤ। ਹਾਂਜੀ ਹਾਂਜੀ ਹਾਂਜੀ, ਖੇਤਾਂ 'ਚ ਵੀ ਕਰੀਦੀ ਹੈ ਮਿਹਨਤ, ਇੱਥੇ ਬੈਠੇ ਆ। ਇੱਥੇ ਹੁਣ ਉਹ ਗੱਲ ਆਂਦੇ ਹੁੰਦੇ ਆ, ਵਾਰ ਵਾਰ ਕਹੀ ਜਾਂਦੇ ਸਾਨੂੰ, ਤੁਸੀਂ ਜਾਓ ਘਰੇ, ਆਰਾਮ ਕਰੋ, ਆਰਾਮ ਕਰੋ।
ਅੱਛਾ, ਤੁਹਾਨੂੰ ਕਹਿ ਦਿੰਦੇ ਨੇ ਕਿ ਤੁਸੀਂ ਘਰੇ ਜਾਓ।
ਕਹਿੰਦਾ ਹਾਂ ਤੁਸੀਂ ਘਰੇ ਜਾਓ। ਅੱਜ ਵੀ ਕਹਿੰਦਾ ਸੀ ਜਾਓ ਘਰੇ ਤੁਸੀਂ।
ਹੂੰ।
ਮੈਂ ਕਿਹਾ ਵੀ ਤੈਨੂੰ ਛੱਡ ਕੇ ਸਾਡਾ ਜਾਣ ਨੂੰ ਨਹੀਂ ਮਨ ਕਰਦਾ, ਅਸੀਂ ਤੇਰੇ ਮੋਢੇ ਨਾਲ ਮੋਢਾ ਲਾ ਕੇ ਤੇਰਾ ਸਾਥ ਹੀ ਦੇਵਾਂਗੇ।
ਸਾਰਾ ਪਰਿਵਾਰ ਹੀ ਬੇਬੇ ਆਏ ਹੋਏ ਇੱਥੇ?
ਹਾਂਜੀ, ਸਾਰਾ ਪਰਿਵਾਰ,
ਹੂੰ ਹੂੰ। ਜਦੋਂ ਪਹਿਲੇ
ਵੈਸੇ ਪਰਿਵਾਰ ਸਾਰਾ ਕਿੰਨਾ ਪਰਿਵਾਰ, ਦੋ ਬੱਚੇ ਆ ਸਾਡੇ ਵੀ ਭਤੀਜੇ ਮੇਰੇ, ਉਹ ਦੋ ਆਏ ਹੋਏ ਆ ਤੇ ਹੁਣ ਘਰੇ ਭਤੀਜੇ ਨੂੰ ਘਰੇ ਆ ਵਿਚਾਰੀਆਂ, ਕੱਲਾ ਕੱਲਾ ਪਰਿਵਾਰ ਆ।
ਹੂੰ। ਜੀ। ਹੂੰ, ਉਹ ਘਰ ਵੀ ਦੇਖਣਾ ਹੈ।
ਹਾਂ, ਤੇ
ਜੋ ਪਹਿਲੇ ਦਿਨ ਤੁਸੀਂ ਸੁਣਿਆ ਕਿ ਮਰਨ ਵਰਤ ਤੇ ਬਹਿਣਾ, ਜਦੋਂ ਪ੍ਰਾਪਰਟੀਆਂ ਜਿਹੜਾ ਨਾਂ ਲਵਾ ਰਹੇ ਸੀ, ਅਸੀਂ ਵੀ ਫੋਨ ਤੇ ਗੱਲ ਕੀਤੀ ਤੇ ਉਦੋਂ
ਹਾਂਜੀ, ਬੜਾ, ਹਾਂ, ਨਾਲ ਹੋਏ ਬੜਾ ਸਾਡਾ ਉਦਣ ਮਨ ਨੂੰ ਬਹੁਤ ਪਰੇਸ਼ਾਨੀ ਹੋਈ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਅੱਜ ਨਾਲੋਂ ਬਾਹਲੀ ਹੋਈ ਉਦਣ।
ਜਿਉਂਦੇ ਜੀ ਜ਼ਮੀਨਾਂ ਦਾ ਨਿਬੇੜਾ ਕਰਨਾ ਬਹੁਤ ਔਖਾ।
ਹਾਂ, ਨਿਬੇੜਾ ਕਰ ਦੇਣਾ। ਹਾਂ,
ਰੋਕਿਆ ਸੀ ਤੁਸੀਂ ਉਦੋਂ?
ਰੁਕਦੇ ਨਹੀਂ ਇਹ, ਰੁਕਦੇ ਨਹੀਂ ਇਹ। ਇਹਨਾਂ ਨੇ ਸਾਨੂੰ ਸਹੁੰ ਪਵਾਈ ਹੋਈ ਹੈ ਵੀ ਮੈਨੂੰ ਰੋਕਣਾ ਨਹੀਂ ਜਿਹੜਾ ਮੈਂ ਕੰਮ ਕਰਨਾ।
ਅੱਛਾ, ਕਦੋਂ?
ਪਹਿਲੋਂ ਹੀ ਜਦੋਂ ਪਹਿਲਾਂ ਵਰਤ ਰੱਖਦੇ ਹੁੰਦੇ ਆ ਉਦੋਂ ਰੁਕਦੇ ਹੁੰਦੇ ਸੀ ਅਸੀਂ।
ਹੂੰ
ਹੁਣ ਛੇਵਾਂ ਵਰਤ ਆ ਇਹਦਾ,
ਹੂੰ ਹੂੰ ਪਤਾ, ਹਾਂਜੀ।
ਹਾਂ ਛੇਵਾਂ ਵਰਤ ਆ। ਤੇ ਉਦੋਂ ਵੀ ਅਸੀਂ ਕਹਿਣਾ ਨਾ ਵੀ ਵੀਰੇ ਤੂੰ ਉਹ ਭਲਾ ਕਿੰਨੀ ਮਰਜ਼ੀ ਸੇਵਾ ਕਰ ਲਾ, ਜਥੇਬੰਦੀ ਦੇ ਵਿੱਚ ਰਹਿ ਕੇ ਆਪਦੀ ਮਤਲਬ ਦੇਸ਼ ਦੀ ਸੇਵਾ ਤੇਰੇ ਕਰਮਾਂ ਦੇ ਵਿੱਚ ਪਰਮਾਤਮਾ ਨੇ ਲਿਖੀ ਹੈ, ਤੂੰ ਤਾਂ ਹੀ ਕਰ ਰਿਹਾ,
ਤੇ ਉਦੋਂ ਦੀ ਹੂੰ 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 ਹੂੰ
ਪਰ ਤੂੰ ਐਡਾ ਫੈਸਲਾ ਨਾ ਲਿਆ ਕਰੋ ਵੀ ਮਤਲਬ ਵੀ ਸਾਡੇ ਮਨ ਨੂੰ ਬਹੁਤ
ਹੂੰ
ਡਾਊਟ ਲੱਗਦਾ ਹੈ।
ਫਿਰ ਕੀ ਕਹਿੰਦੇ?
ਕਹਿੰਦਾ ਭੈਣ ਮੇਰਾ ਇਹ ਰਸਤਾ ਹੀ ਹੈ ਮੇਰਾ।
ਅੱਛਾ ਵੀ ਜਿੱਦੇ ਉਹ ਪੂਰਾ ਦਿਨ ਸੀਗਾ ਜਦੋਂ ਤੁਸੀਂ ਵਸੀਅਤ ਵਗੈਰਾ ਸਾਰਾ ਕੁਝ ਨਾ ਕਰਾਉਣਾ ਸੀ, ਉਹ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਸਾਰਾ ਡੱਲੇ ਉਹਨਾਂ ਨੇ ਕਿ ਸਵੇਰੇ ਹੀ ਦੱਸਿਆ ਸਾਰਾ?
ਨਹੀਂ ਨਹੀਂ ਦੱਸ ਨਾ ਸਾਨੂੰ ਤਾਂ ਜਦੋਂ ਉਹਨੇ ਨੈੱਟ ਤੇ ਪਾਇਆ ਉਦੋਂ ਪਤਾ ਲੱਗਿਆ,
ਅੱਛਾ।
ਉਦੋਂ ਪਤਾ ਲੱਗਿਆ ਸਾਨੂੰ ਤਾਂ। ਸਾਨੂੰ ਨਹੀਂ ਇਹਨੇ ਦੱਸਿਆ, ਐਂ ਬਸ ਨਾ ਹੀ ਰਹਿ ਗਈ ਸੀ ਸਾਡੇ ਨਾਲ ਵੀ ਮੈਂ ਆਹ ਕੰਮ ਕਰਨਾ ਮੇਰਾ।
ਹੂੰ ਅੱਛਾ।
ਹੁਣ ਪਤਾ ਸੀ ਭੈਣਾਂ ਰੋਕਣਗੀਆਂ ਐਸ।
ਹੂੰ ਫਿਰ ਉਦੋਂ ਵੀ ਰੋਕਿਆ ਹੋਣਾ ਤੁਸੀਂ?
ਹਾਂ ਉਦੋਂ ਫਿਰ ਰੋਕਿਆ ਕੀ ਰੋਕਿਆ ਸਾਨੂੰ ਕਰਕੇ ਮਗਰੋਂ ਨੈੱਟ ਤੇ ਚੜਾਇਆ, ਫੇਰ ਪਤਾ ਲੱਗਿਆ।
ਹੂੰ
ਫਿਰ ਹੁਣ ਕੀ ਰੋਕਣਾ ਸੀ ਅਸੀਂ ਹਨਾ।
ਹੂੰ
ਫਿਰ ਅਸੀਂ ਕਿਹਾ ਚੱਲ ਬੱਚਿਆਂ ਦੀ ਹੁੰਦੀ ਆ ਜਾਇਦਾਦ ਤਾਂ, ਅਕਸਰ ਤਾਂ ਆਪਾਂ ਬੱਚਿਆਂ ਖਾਤਰ ਹੀ ਫਿਰਦੇ ਆ ਕਮਾਉਂਦੇ।
ਹੂੰ ਜੀ।
ਬਸ ਇਹਨੇ ਇੱਕ ਹੀ ਸਬੂਤ ਦਵਾਇਆ ਵੀ ਮਤਲਬ ਮੈਂ ਕੋਈ ਲੀਡਰ ਬਣ ਕੇ ਸੌ ਕਿੱਲਾ ਨਹੀਂ ਬਣਾਇਆ, ਮੇਰੇ ਪਿਓ ਨੇ ਮੈਨੂੰ ਵੀਹ ਕਿੱਲੇ ਦਿੱਤੇ ਤੇ ਮੇਰੇ ਵੀਹ ਦੇ ਵੀਹ ਆ।
ਹੂੰ ਹੂੰ
ਮੈਂ ਘਰੋਂ ਖਰਚਾ ਕਰਿਆ ਹੋਊਗਾ, ਮੈਂ ਕਿਸੇ ਦਾ ਖਾਧਾ ਨਹੀਂ ਜਥੇਬੰਦੀ ਦਾ ਪੈਸਾ, ਤੇ ਨਾ ਹੀ ਇਹ ਖਾਵੇ।
ਹੂੰ
ਇਹਦੀ ਜ਼ਮੀਰ ਵੀ ਇਹੋ ਜਿਹੀ ਹੈ, ਖਾਂਦਾ ਵੀ ਨਹੀਂ। ਇਹ ਇਹਨਾਂ ਸਾਨੂੰ ਵੀ ਇਹਦੇ ਤੇ ਮਾਣ ਹੈ ਸਾਡੇ ਭਰਾ ਤੇ।
ਜਦੋਂ ਤੁਸੀਂ ਅੰਦਰ ਜਾ ਕੇ ਮਿਲਦੇ ਹੋ ਤਾਂ ਗੱਲਾਂ ਬਾਤਾਂ ਹੁੰਦੀਆਂ, ਪੰਜ ਸੱਤ ਮਿੰਟ ਬੋਲਦੇ ਨੇ ਹਾਲ ਚਾਲ?
ਹਾਂਜੀ ਬਸ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਗੱਲ ਕਰਦੇ ਆ, ਥੋੜ੍ਹੀ ਜਿਹੀ ਕਿ ਪੁੱਛਣਗੇ ਮੈਨੂੰ ਵੀ ਤੂੰ ਖਾਣਾ ਖਾ ਲਿਆ।
ਹੂੰ ਹੂੰ
ਮੈਂ ਭਲਾ ਨਾ ਖਾਧਾ ਹੋਵੇ ਮੈਂ ਤਾਂ ਵੀ ਕਹਿ ਦਿੰਦੀ ਮੈਂ ਖਾਧਾ।
ਉਦੋਂ ਇਹ ਦੇਖ ਕੇ ਹਾਲਾਤ ਫਿਰ ਮਨ ਵੀ ਖਰਾਬ ਹੁੰਦਾ ਆਪਦਾ ਕਿ
ਹਾਂ ਹੁੰਦਾ ਫਿਰ ਫਿਰ ਮੈਂ ਪਾਠ 'ਚ ਜੁਟ ਜਾਂਦੀ ਹਾਂ, ਫਿਰ ਬਹੁਤਾ ਨਹੀਂ ਗੱਲਾਂ।
ਹੂੰ ਜੋ ਡੋਲਣ ਲੱਗਦਾ ਮਨ ਉਦੋਂ।
ਹਾਂ ਡੋਲਣ ਲੱਗਦਾ ਮਨ ਨੂੰ ਤਾਂ ਫਿਰ ਇੱਥੇ ਨਹੀਂ ਠੱਲਣਾ।
ਹੂੰ
ਉਦੋਂ ਨਾਮ ਦਾ ਹੀ ਜਦੋਂ ਥੰਮ ਲਾਈਦਾ ਜਦੋਂ ਦਿਲ ਡੋਲੇ।
ਹੂੰ ਹੁਣ ਕਿਵੇਂ ਸਿਹਤ ਅੱਜ?
ਹੁਣ ਜਾ ਰਹੀ ਹਾਂ, ਹਜੇ ਤਾਂ ਗਈ ਨਹੀਂ ਮੈਂ ਅੰਦਰ,
ਹਾਂ, ਤੇ ਤੁਸੀਂ ਕਿਹਾ ਕਿ ਪੂਰਾ ਅੱਜ ਦਿਨ ਮਿਲ ਨਹੀਂ ਦਿੱਤਾ।
ਅੱਜ ਪੂਰੇ ਦਿਨ ਨਹੀਂ ਗਈ।
ਅੱਛਾ, ਕਿਵੇਂ ਦੇ ਵੀ ਇੱਕ ਪਾਸੇ ਲਗਾਤਾਰ ਉਹ ਵੀ ਸਾਲ ਸੀ ਜਦੋਂ ਸਾਰੀਆਂ ਯੂਨੀਅਨਾਂ ਇਕੱਠੀਆਂ ਸੀਗੀਆਂ, ਇੱਕ ਪੂਰਾ ਮਾਹੌਲ ਇਕੱਲੇ ਪੰਜਾਬ 'ਚ ਨਹੀਂ ਪੂਰੇ ਦੁਨੀਆ 'ਤੇ ਬਣਿਆ ਹੋਇਆ ਸੀ।
ਹੂੰ ਮਾਹੌਲ ਕਿੰਨਾ ਕਿੰਨੀ ਦੁਨੀਆ ਤੇ ਬਣਿਆ ਹੋਇਆ ਸੀ ਸਾਰਾ, ਕਿੱਥੋਂ ਤਿੱਖਰ ਆਏ।
ਲੋਕ ਕਿੱਥੋਂ ਕਿੱਥੋਂ ਆਈ, ਕਿੱਥੋਂ ਨਹੀਂ ਆਈ, ਹਰੇਕ ਤਰ੍ਹਾਂ ਦਾ ਲੰਗਰ।
ਹਾਂ ਬਾਹਰਲੀ ਸਟੇਟਾਂ ਤੋਂ, ਬਾਹਰਲੀਆਂ ਸਟੇਟਾਂ ਤੋਂ ਦੁਨੀਆ ਕਿੱਥੋਂ ਚੱਲ ਕੇ ਆਈ, ਲੰਗਰ ਸਭ ਕੁਛ।
ਹੂੰ ਹਰੇਕ ਤਰ੍ਹਾਂ ਦਾ ਲੰਗਰ ਉੱਥੇ ਸਭ ਕੁਝ, ਹਰੇਕ ਫੈਸਿਲਿਟੀ ਲੋਕਾਂ ਨੂੰ ਉੱਥੇ ਮਿਲੀ, ਕਿਉਂਕਿ ਉਹ ਇੱਕ ਜਜ਼ਬਾਤ ਹੀ ਜੁੜ ਗਏ ਲੋਕਾਂ ਦੇ, ਚਾਹੇ ਕਿਸੇ ਦੇ ਕੋਲ ਜ਼ਮੀਨ ਹੈ, ਕਿਸੇ ਕੋਲ ਨਹੀਂ ਵੀ ਹੈ, ਸਾਰੇ ਆਪ ਮੁਹਾਰੇ ਉੱਥੇ ਆਏ।
ਹਾਂਜੀ ਹਾਂਜੀ ਸਾਰੀ ਹਾਂ ਜਬ ਜਬਾਤ ਹੀ ਜੁੜ ਗਈ। ਹਾਂਜੀ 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 ਹਾਂਜੀ।
ਪਰ ਹੁਣ ਵੀਹ ਦਿਨ ਹੋ ਗਏ ਨੇ ਤੇ ਦੂਜੀਆਂ ਜਥੇਬੰਦੀਆਂ ਆ ਨਹੀਂ ਰਹੀਆਂ।
ਇਹ ਇਹ ਤੇ ਵੀਰੇ ਇੱਕ ਗੱਲ ਨਾ, ਇਹ ਇਹ ਨਾ ਇੱਕ ਸੱਚ ਬੋਲਣ ਤੋਂ ਨਹੀਂ ਟਲਦਾ।
ਅੱਛਾ।
ਜਿਹੜੀ ਗੱਲ ਨਾ ਸੱਚੀ ਇਹਨੇ ਬੋਲਣਾ ਹੀ ਬੋਲਣਾ ਹੈ।
ਤੇ ਫਿਰ ਸੱਚੀ ਗੱਲ ਹਰ ਇੱਕ ਨੂੰ ਕੌੜੀ ਕੌੜੀ ਹੁੰਦੀ ਹੈ ਹਮੇਸ਼ਾ ਹੀ, ਸੱਚੀ ਗੱਲ ਹਮੇਸ਼ਾ ਹੀ ਕੌੜੀ ਹੁੰਦੀ ਹੈ।
ਹੂੰ।
ਤੇ ਇਹਨੇ ਇਹ ਵੀ ਬੋਲਿਆ ਸੀਗਾ ਵੀ ਗੈਰ ਆਪਣਾ ਗੈਰ ਗੈਰ ਰਾਜਨੀਤਿਕ ਮੇਰੇ ਨਾਲ ਜੁੜੋ, ਜਿਹੜੇ ਨਾ ਟਾਈਮ ਤੇ ਉਹ ਮੇਰੇ ਨਾਲ ਨਹੀਂ ਜੁੜਨਾ ਚਾਹੀਦਾ।
ਗੈਰ ਰਾਜਨੀਤਿਕ, ਰਾਜਨੀਤਿਕ। ਹੂੰ। ਹਾਂਜੀ। ਵੋਟਾਂ ਹੀ ਲੜੇ। ਹੂੰ।
ਉਹ ਹੁਣ ਇਸੇ ਗੱਲ ਦਾ ਮੁੱਦਾ ਬਣਾਈ ਬੈਠੇ ਆ ਵੀ ਸਾਨੂੰ ਇਹਨੇ ਐਂ ਕਿਹਾ।
ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਟੀਵੀ ਜ਼ਰੀਏ ਕਿ ਇੱਕ ਭੈਣ ਆਪਣੇ ਵੀਰ ਦੇ ਲਈ ਕੀ ਸੁਨੇਹਾ ਲਾਵੇ?
ਮੈਂ ਤਾਂ ਇਹੀ ਸੁਨੇਹਾ ਲਾਉਣੀ ਆ ਵੀ ਇਹ ਸਾਰੀਆਂ ਗਿਲਵੇ ਸ਼ਿਕਵੇ ਛੱਡ ਕੇ ਇਕੱਠੇ ਹੋਣ ਦੀ ਲੋੜ ਆ ਆਪਾਂ ਨੂੰ। ਆਪਾਂ ਜੇ ਕੋਈ ਸਰਕਾਰਾਂ ਤੋਂ ਲੈਣਾ ਹੈ ਤਾਂ ਹਨਾ, ਤੇ ਗਿਲਵੇ ਸ਼ਿਕਵੇ ਆਪਾਂ ਕਰੀ ਜਾਵਾਂਗੇ ਤਾਂ ਫਿਰ ਆਪਾਂ ਨੂੰ ਕੁਛ ਨਹੀਂ ਮਿਲਣਾਗਾ।
ਹੂੰ। ਹੂੰ।
ਫਿਰ ਤਾਂ ਆਪਾਂ ਬਸ ਫਿਰ ਆਂਦੇ ਹੁੰਦੇ ਆ ਗਿਲਵੇ ਸ਼ਿਕਵੇ ਜੋਗੇ ਰਹਿ ਜਾਂਗੇ, ਨਹੀਂ ਫਿਰ ਉਹ ਆਪਾਂ ਆਪਾਂ ਕਿਸੇ ਹੱਦ ਤੇ ਨਹੀਂ ਪਹੁੰਚ ਸਕਦੇ।
ਹੂੰ।
ਹਨਾ। ਤੇ ਚਲੋ ਜੇ ਵੀਰ ਨੇ ਕੋਈ ਗੱਲ ਕਹਿ ਵੀ ਦਿੱਤੀ ਵੀ ਮਤਲਬ ਸੱਚੀ ਕਹੀ ਹੈ, ਕੋਈ ਝੂਠ ਤਾਂ ਬੋਲਿਆ ਨਹੀਂ ਇਹ, ਝੂਠ ਨਹੀਂ ਬੋਲਿਆ।
ਹੂੰ। ਹੂੰ।
ਗੈਰ ਨੀਤਿਕ ਜਥੇਬੰਦੀ ਇੱਕ ਹੀ ਆ, ਹਾਂ ਨਹੀਂ ਗੀਆਂ ਇੰਨੀਆਂ।
ਹੂੰ। ਹੂੰ।
ਜੇ ਤੁਸੀਂ ਆਪਾਂ ਲੈਣੀਆਂ ਤਾਂ ਤੁਹਾਨੂੰ ਵੀ ਪਤਾ, ਤੁਸੀਂ ਨਿੱਤ ਦਾ ਕੰਮ ਆ ਤੁਹਾਡਾ, ਤੁਹਾਨੂੰ ਨਿੱਤ ਦਾ ਕੰਮ ਆ ਤੁਹਾਡਾ।
ਹੂੰ। ਜੀ ਜੀ ਜੀ। ਹਾਂਜੀ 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 ਹਾਂਜੀ।
ਹਾਂ ਗੈਰ ਨੇ ਹਾਂ
ਉਹੀ ਦੇਖ ਰਿਹਾ ਨਾ ਅਸੀਂ ਕਿ ਬਾਕੀ ਕੋਈ ਹੋਰ ਜਥੇਬੰਦੀ ਆਈ ਨਹੀਂ ਰਹੀ ਹੈਗੀ, ਉਹ ਲਗਾਤਾਰ ਬਿਆਨ ਦੇ ਰਹੇ ਨੇ।
ਹਾਂਜੀ, ਉਹ ਬਿਆਨ ਦਿੰਦੇ ਬਸ, ਤੇ ਉਹਨਾਂ ਨੂੰ ਆਏ ਵੀ ਇਹਨੇ ਸਾਨੂੰ ਐਂ ਬੋਲਿਆ ਕਿਆ ਤੂੰ, ਤੇ ਪਰ ਉਹਨੂੰ ਮਨ ਉਹਨਾਂ ਦਾ ਵਿੱਚੋਂ ਹੈਗਾ, ਮਨ ਅੰਦਰੋਂ ਹੈਗਾ ਉਹਨਾਂ ਦਾ।
ਹੂੰ। ਕਿਉਂਕਿ ਫੋਟੋ ਤਾਂ ਸਾਰੇ ਟੀਵੀਆਂ ਤੇ ਜਾਂਦੀ ਹੈ ਨਾ, ਜਦੋਂ ਇੰਨੀ ਜ਼ਿਆਦਾ ਹਾਲਤ ਬੁਰੀ ਹੋਈ ਪਈ ਹੈ, ਮਸ਼ੀਨ ਲੱਗੀ ਹੈ ਬੀਪੀ ਦੀ।
ਹਾਂ, ਮਨ ਤਾਂ ਉਹਨਾਂ ਅੰਦਰੋਂ ਅੰਦਰੋਂ ਮਨ ਤਾਂ ਉਹਨਾਂ ਦਾ ਹੈਗਾ ਵੀ ਅਸੀਂ ਪਹੁੰਚ ਗਏ, ਪਰ ਹੁਣ ਉਹ ਗੱਲ ਵੀ ਆਂਦੇ ਹੁੰਦੇ ਆ ਕਿ ਬਿੱਲੀ ਦੇ ਗਲ ਟੱਲੀ ਬੰਨੇ ਕਿਹੜਾ, ਉਹ ਗੱਲ ਬਣੀ ਵੀ ਆ।
ਹੂੰ। ਹੂੰ।
ਹੁਣ ਵੀ ਕੋਈ ਕਿਹੜਾ ਹੁਣ ਤੁਹਾਨੂੰ ਇੱਥੇ ਅਸੀਂ ਆਇਆਂ ਨੂੰ ਮੋੜ ਦਿਆਂਗੇ, ਮੋੜਿਆ ਤਾਂ ਨਹੀਂ ਕਿਸੇ ਨੂੰ ਜਾਂਦਾ।
ਹੂੰ।
ਜਿਹੜਾ ਆਪਾਂ ਨੂੰ ਤਾਂ ਸਮਰਥਨ ਚਾਹੀਦਾ ਸੰਗਤ ਤੋਂ, ਸਮਰਥਨ ਮਿਲੂਗਾ ਤਾਂ ਆਪਾਂ ਸਰਕਾਰਾਂ ਨੂੰ ਚਖਾ ਸਕਾਂਗੇ।
ਹੂੰ।
ਤੇ ਜੇ ਹੁਣ ਆਪਾਂ ਪੱਟ ਹੀ ਫੜਾਂ ਫਿਰਾਂਗੇ ਤੇ ਸਰਕਾਰ ਨੇ ਤਾਂ ਫਿਰ ਆਪਾਂ ਨੂੰ ਉਂਗਲਾਂ ਤੇ ਨਚਾਉਣਾ।
ਅੱਛਾ, ਵੀ ਜਵਾਕਾਂ ਨੇ ਨਹੀਂ ਰੋਕਿਆ ਜਦੋਂ ਮਰਨ ਵਰਤ ਰੱਖਣਾ ਸੀ ਬੱਚਿਆਂ ਨੇ?
ਰੱਖਿਆ ਸੀ, ਰੋਕਿਆ ਸੀ, ਰੋਕਿਆ ਸੀ ਉਹਨਾਂ ਨੇ
ਅੱਛਾ।
ਰੋਕਿਆ ਸੀ।
ਸਮਝਾਇਆ ਉਹਨਾਂ ਨੂੰ ਮੰਨ ਕੇ ਰਹਿਣ ਦਿਓ ਕਿਉਂਕਿ ਉਮਰ।
ਹਾਂ, ਬੋਲੀ ਸੀ, ਬੋਲਿਆ ਵੀ ਸੀ, ਤੁਸੀਂ ਸੁਣਿਆ ਵੀ ਹੋਊਗਾ। ਉਹਨੇ ਕਿਹਾ ਮੈਂ ਭੂਆ ਜੀ ਹੋਰੀਆਂ ਨੂੰ ਸੱਦਦੀ ਹਾਂ, ਡੈਡੀ ਤੂੰ ਇਹ ਕੰਮ ਵੱਡਾ ਸਮਰਥਨ ਵੱਡਾ ਕੰਮ ਵੱਢ ਲਿਆ।
ਹੂੰ। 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 ਹੂੰ, ਤੁਹਾਨੂੰ ਬੁਲਾਉਣਾ ਜੀ।
ਹਾਂਜੀ, ਕਹਿੰਦਾ ਭੂਆ ਜੀ ਹੋਰੀਆਂ ਨੂੰ ਬੁਲਾ ਲਾ ਭਲਾ ਨਾ ਬੁਲਾ, ਪੁੱਤ ਮੈਂ ਤਾਂ ਜਿਹੜਾ ਲੈਣਾ ਸੀ, ਮੇਰੇ ਇਸ ਕੰਮ ਤੋਂ ਬਗੈਰ ਮੇਰਾ ਹੱਲ ਕੋਈ ਨਹੀਂ।
ਹੂੰ।
ਵੀ ਮੈਨੂੰ ਦਸ ਮਹੀਨੇ ਹੋ ਗਏ ਇੱਥੇ ਬੈਠੇ ਨੂੰ ਤੇ ਵੀ ਕਿਸੇ ਨੇ ਕੋਈ ਬਾਤ ਨਹੀਂ ਪੁੱਛੀ।
ਹੂੰ।
ਜੀ ਹੁਣ ਵੇਖੋ ਸ਼ੁਭ ਕਰਨ ਵਿਚਾਰਾ ਕਾਕਾ ਬੱਚਾ ਛੋਟੀ ਉਮਰ ਦਾ ਸੀਗਾ ਹਨਾ, ਸ਼ਹੀਦ ਹੋ ਗਿਆ, ਉਹਦੀ ਕਿਸੇ ਨੇ ਆਰ ਆਰਫ ਨਹੀਂ ਕੱਟੀ, ਹੂੰ ਤੇ ਫਾਰ ਨਹੀਂ ਕੱਟੀ ਕਿਸੇ ਨੇ, ਲੈ ਕੀ ਉਹ ਜੀ ਉਹ ਤਾਂ ਕਿ ਜੀਰੋ ਕੱਟਤੀ।
ਹੂੰ। ਹੂੰ। ਹੂੰ।
ਤੇ ਇੱਥੇ ਜੇ ਕਿਸੇ ਨੂੰ ਹੋਰ ਕਿਸੇ ਨੂੰ ਕੁਛ ਹੋ ਜੇ ਤਾਂ ਉਹ ਝੱਟ ਚੱਕ ਲੈਂਦੇ ਆ ਵੀ ਲੈ ਉਹਨਾਂ ਨੂੰ ਪਰਚਾ ਕੱਟੋ, ਐਂ ਕਰੋ ਜਿਉਂ ਕਰੋ ਹਨਾ।
ਹੂੰ। ਹੂੰ। ਅੱਛਾ, ਵੀ ਤੁਹਾਨੂੰ ਕਦਮ ਕਿਵੇਂ ਲੱਗਿਆ ਜਿਹੜਾ ਚੱਕਿਆ ਡੱਲੇਵਾਲ ਹੋਣਾ ਨੇ, ਸਹੀ ਲੱਗਿਆ ਤੁਹਾਨੂੰ? ਰੱਖਣਾ ਚਾਹੀਦਾ ਸੀ ਮਰਨ ਵਰਤ? ਤੁਸੀਂ ਕੀ ਸੋਚਦੇ ਹੋ ਆਪਦੇ ਦਿਲ ਤੋਂ?
ਅਸੀਂ ਤਾਂ ਨਹੀਂ ਸੀ ਕਹਿੰਦੇ ਵੀ ਇਹ ਏਡਾ ਕੰਮ ਕਰੇ, ਪਰ ਜੇ ਹੁਣ ਇਹਨੂੰ ਚੱਕੇ ਬਗੈਰ ਸਰਦਾ ਵੀ ਨਹੀਂ ਸੀਗਾ, ਹਨਾ ਜੀ, ਇਹਨੂੰ ਸਰਦਾ ਨਹੀਂ ਸੀਗਾ ਇਸ ਚੱਕੇ ਬਗੈਰ, ਫਿਰ ਇਹ ਆਪ ਦੇ ਆਪ ਚ
ਹੂੰ ਹੂੰ ਹੂੰ
ਫੇਲ ਹੁੰਦਾ ਸੀਗਾ।
ਜੀ।
ਫਿਰ ਆਏ ਨਾ ਹੁਣ ਅਗਲਾ ਕਹਿੰਦਾ ਵੀ ਹਰ ਇੱਕ ਬੰਦਾ ਹੈ ਇਹ ਗੱਲ ਕਹਿੰਦਾ ਵੀ ਆਗੂ ਆਪ ਪਿੱਛੇ ਹੋ ਜਾਂਦੇ ਆ ਤੇ ਲੋਕਾਂ ਦੇ ਪੁੱਤ ਅੱਗੇ ਕਰਕੇ ਮਰਾ ਦਿੰਦੇ ਆ।
ਹੂੰ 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 ਹੂੰ, ਲੋਕ ਬਹੁਤ ਹੂੰ, ਬੋਲਦੇ ਨੇ।
ਕਹਿੰਦੇ ਆ ਕਿ ਨਹੀਂ ਕਹਿੰਦੇ? ਕਹਿੰਦੇ ਕਹਿੰਦੇ ਆ ਇਹ ਗੱਲ।
ਹੂੰ
ਤੇ ਪਰ ਇਹ ਕਹਿੰਦਾ ਵੀ ਮੈਂ ਕਿਸੇ ਦੇ ਪੁੱਤ ਨਹੀਂ ਮਰਾਉਣੇ, ਮੈਂ ਆਪ ਮਰ ਸਕਦਾ।
ਹੂੰ
ਇਸ ਕੰਮ ਵਾਸਤੇ ਇਹਨੇ ਅੱਗਾ ਚੱਕਿਆ, ਸਾਨੂੰ ਸਮਝਾਇਆ ਵੀ ਇਹ ਹੈ।
ਹੂੰ
ਇਹਨੇ ਕਿਹਾ ਵੀ ਮੈਂ ਪਿੱਛੇ ਹੋਵਾਂ ਤੇ ਬੱਚੇ ਲੋਕਾਂ ਦੇ ਬੱਚੇ ਮੈਂ ਅੱਗੇ ਕਰਾਂ, ਤੇ ਫਿਰ ਮੈਨੂੰ ਅੱਗੋਂ ਮੰਨਿਆ ਅਗਲਿਆਂ ਨੇ ਸਾਰੇ
ਹੂੰ
ਜਿਹਨੂੰ ਆਉਣੀ ਆ,
ਹੂੰ
ਹਨਾ।
ਅੰਦਰ ਬੈਠੇ ਨੂੰ ਵੀ ਆ ਜਾਣ।
ਦੱਸੋ ਤੇ ਦੱਸੋ ਵੀ ਮੈਨੂੰ ਦੁਨੀਆ ਨੇ ਕਿੱਡਾ ਉੱਚਾ ਚੱਕਿਆ ਤੇ ਦੁਨੀਆ ਨੇ ਚੱਕਿਆ ਮੈਨੂੰ, ਤੇ ਦੁਨੀਆ ਦੀ ਖਾਤਰ ਜੇ ਮੈਂ ਆਪਣਾ ਵਾਰ ਦੇਵਾਂ ਤਾਂ ਮੇਰੀ ਤਾਂ ਮਿਸਾਲ ਕਾਇਮ ਹੋ ਜਾਣੀ।
ਹੂੰ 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 ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਕਿਸਾਨ ਆਗੂ Jagjit Singh Dallewal ਹੋਣਾ ਦੇ ਵੱਡੇ ਭੈਣ ਜੀ, ਜਿਨ੍ਹਾਂ ਨੇ ਪਰਿਵਾਰਕ ਗੱਲਾਂ ਵੀ ਸਾਂਝੀਆਂ ਕੀਤੀਆਂ ਔਰ ਨਾਲ ਹੀ ਸਰਕਾਰਾਂ ਨੂੰ ਵੀ ਇੱਕੋ ਗੱਲ ਕਹੀ ਕਿ ਜਲਦੀ ਤੋਂ ਜਲਦੀ ਕੋਈ ਫੈਸਲਾ ਲਿਆ ਜਾਵੇ, ਮੰਗਾਂ ਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਅਸੀਂ ਕਿਸਾਨ ਜਿਹੜੇ ਆ ਸਾਰੇ ਘਰਾਂ ਦੇ ਵੱਲ ਵਾਪਸ ਖੁਸ਼ੀ-ਖੁਸ਼ੀ ਮੁੜ ਸਕਣ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਖਨੌਰੀ।